ਹਾਂਜੀ, ਲੋ ਵੀ ਮਿੱਤਰੋ, ਅੱਜ ਤੁਹਾਨੂੰ ਦਿਖਾਉਂਦੇ ਆ ਭੀਖੀ ਦੇ ਹਾਲਾਤ, ਜੋ ਕਿ 3 ਦਿਨਾਂ ਤੋਂ ਲਗਾਤਾਰ ਬਾਰਿਸ਼ ਹੋ ਰਹੀ ਹੈ, ਜਿਸ ਨਾਲ ਭਿੱਖੀ ਵਿੱਚ ਪੂਰਾ ਜਲ ਥਲ ਹੋਇਆ ਪਿਆ ਹੈਗਾ। ਜਿੱਥੇ ਦੇਖੋ ਪਾਣੀ ਪਾਣੀ ਹੋਇਆ ਪਿਆ। ਪਾਣੀ ਦਾ ਪੱਧਰ ਬਹੁਤ ਉੱਚਾ ਹੈਗਾ। ਤੇ ਚਲੋ ਤੁਹਾਨੂੰ ਦਿਖਾਉਂਦੇ ਆ ਹੁਣ। ਜੇ ਤੁਸੀਂ ਆਪਣੇ ਚੈਨਲ ਤੇ ਨਵੇਂ ਹੋ ਤਾਂ ਆਪਣੇ ਚੈਨਲ ਨੂੰ ਕਰ ਲਓ ਫੋਲੋ ਤੇ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ, ਤੇ ਤਾਂ ਜੋ ਤੁਹਾਨੂੰ ਹਰ ਤਰ੍ਹਾਂ ਦੀ ਅਪਡੇਟ ਮਿਲ ਜਾਵੇ। ਤੇ ਵੀਡੀਓ ਸ਼ੇਅਰ ਕਰਕੇ ਹੌਸਲਾ ਅਫਜ਼ਾਈ ਜ਼ਰੂਰ ਕਰ ਦਿਆ ਕਰੋ, ਤਾਂ ਜੋ ਤੁਹਾਨੂੰ ਵੀ ਅਸੀਂ ਹਰ ਤਰ੍ਹਾਂ ਦੀ ਅਪਡੇਟ ਦੇ ਸਕੀਏ। ਧੰਨਵਾਦ ਜੀ, ਤੇ ਵੀਡੀਓ ਨੂੰ ਦੇਖਦੇ ਰਹੋ ਐਂਡ ਤੱਕ।
ਖੜ ਜਾ, ਮੈਂ ਚਲਾਉਣਾ, ਪਰੇ ਹੋ ਜਾ ਇੱਧਰ। ਬੈਠੇ ਰਹੋ ਜੀ, ਕੋਈ ਗੱਲ ਨਹੀਂ। ਨਹੀਂ ਆਉਂਦਾ ਬਲਬੀਰ ਸ਼ੇਰਾ, ਕਾਹਨੂੰ ਆਦੇ ਮਾਰੇ।
ਮਾੜਾ ਨਿੱਕੂ ਜਿਹਾ ਇੱਧਰ ਮਾੜਾ ਜਿਹਾ।
ਹਾਂਜੀ ਐਸਪੀ ਸਾਹਿਬ, ਆ ਗਏ ਤੁਹਾਡੇ ਕੋਲ, ਇੱਥੇ ਆ ਗਏ ਤੁਸੀਂ ਇੱਥੇ?
ਉਹ ਪਿੱਛੇ ਖੜੀ ਆ। ਅਗਲਾ ਦੱਸ ਦਿੰਦਾ ਵੀ ਇੰਨੇ ਪਾਣੀ 'ਚ ਐ ਤੁਰਿਆ ਜਾਂਦਾ ਗਾ। ਅਗਲਾ ਤਾਂ ਲਾ ਕੇ ਧੱਕਾ ਤੋਰ ਦਿੰਦਾ ਵੀ ਚੱਲ ਕੋਈ ਗੱਲ ਨਹੀਂ, ਵਗ ਜੂ ਆ ਕੇ। ਲਓ ਜੀ, ਤੁਹਾਨੂੰ ਇੱਧਰ ਵੀ ਦਿਖਾ ਕੇ ਲਿਆਉਂਦੇ ਥੋੜੀ ਜਿਹੀ।
ਓਏ ਨਾ ਨਾ ਵੀਰੂ, ਬੋਰਡ ਦਾ
ਓਏ ਨਾ ਨਾ ਬਾਈ,
ਇਹ ਕੰਮ ਨਾ ਕਰ। ਉਹ ਤਾਂ ਸਾਨੂੰ ਦੇ ਤੇ ਇੱਧਰ ਦੇਖਿਆ ਕੀ ਦੇਖਣਾ ਦਾ।
ਦੇਖਣਾ ਕੀ ਆ, ਦੇਖ ਲਿਆ।
ਛੱਪੜ ਦੇ ਵਿਚਾਲੇ ਖੜਾ ਦੇਗਾ। ਦੇਖ ਕੇ ਤਾਂ ਆਇਆ ਸਾਰਾ, ਸਾਡੀ ਪ੍ਰਪੋਜ਼ਲ ਖਰਾਬ ਕਰ ਦੇਗਾ। ਇਹ ਤਾਂ ਸਾਨੂੰ ਦੇਖ ਕੇ ਆਏ ਵੀਰੂ, ਪਤਾ ਕਿਹੜਾ ਮਾਰ ਕੇ ਬੜਾ ਪਹਿਲਾਂ। ਜਿਵੇਂ ਕੋਈ ਜਿਵੇਂ ਆਹ ਦੁਕਾਨਾਂ ਮੇਨ ਆਪਣੇ ਦੇਖਣੀਆਂ ਨੇ ਇਹਦਾ।
ਇਹਨਾਂ ਦਾ ਹੁਣ ਦਿਖਾਈ ਜਾਂਦੇ ਨੇ ਜੀ ਹੁਣ। ਠੀਕ ਹੈ ਜੀ। ਪਰਮਾਤਮਾ ਪਤਾ ਨਹੀਂ ਜਿਵੇਂ ਜਿਹੜੇ ਵਿਚਾਰੇ ਡਿੱਗੇ ਪਏ ਨੇ, ਘਰ ਘਰ ਦੇ ਡਿੱਗੇ ਪਏ ਨੇ, ਉਹਨਾਂ ਨੂੰ ਪਤਾ ਲੱਗ।
ਉਹ ਹੈ ਵਾ ਮਾਲ ਤੇਰੇ ਕਨੇ।
ਸਾਡੀ ਸਰਕਾਰੋ, ਇਹ ਕੰਮ ਕਰੋਗੇ।